ਅਸਲਾਮ ਅਲੈਕਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪਵਿੱਤਰ ਰਮਜਾਨ ਮਹੀਨੇ ਦਾ ਸ਼ੁਰੂਆਤ ਹੋਈ ਹੈ। ਦਾਸ ਰਾਮਾ ਦਾਦਾ ਧੂੜਕੋਟ ਸਮੁੱਚੇ ਇਸਲਾਮ ਭਾਈਚਾਰੇ ਨੂੰ ਅਤੇ ਆਪਣੇ ਪਿੰਡ ਦੇ ਨਗਰ, ਸਮੁੱਚੇ ਨਗਰ ਨੂੰ, NRI ਭਰਾਵਾਂ ਨੂੰ, ਭੈਣਾਂ ਨੂੰ, ਦੇਸ਼ ਵਿਦੇਸ਼ ਵਿੱਚ ਵੱਸਦੇ ਸਾਰੇ ਪੰਜਾਬੀਆਂ ਨੂੰ, ਸਾਰੇ ਇਸਲਾਮ ਭਾਈਚਾਰੇ ਨੂੰ ਰਮਜਾਨ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਉਸ ਮਸੀਤ ਦੇ ਵਿੱਚ ਖੜ੍ਹੇ ਹਾਂ ਜੋ 47 ਤੋਂ ਪਹਿਲਾਂ ਦੀ ਬੇਆਬਾਦ ਸੀ। ਮੇਰੇ ਬਹੁਤ ਹੀ ਸਤਿਕਾਰਯੋਗ ਨਗਰ ਧੂੜਕੋਟ ਨਸੀਹ ਨੇ ਇਸ ਮਸੀਤ ਨੂੰ ਆਬਾਦ ਕਰਾਉਣ ਦੇ ਵਿੱਚ ਮੇਰਾ ਬਹੁਤ ਵੱਡਾ ਸਹਿਯੋਗ ਦਿੱਤਾ, ਜੋ ਮਸੀਤ ਅੱਜ ਪੂਰੇ ਸੋਹਣੇ ਆਪਦੇ ਰੰਗ ਰੂਪ ਦੇ ਵਿੱਚ, ਜੋ ਸਿਆਣੇ ਕਹਿੰਦੇ ਹੁੰਦੇ ਆ, ਕਿਸੇ ਵੀ ਚੀਜ਼ ਦਾ ਆਬਾਦ ਹੋਣਾ ਕੋਈ ਟਾਈਮ ਪੈਂਦਾ ਹੈ। ਅੱਜ ਉਹ ਟਾਈਮ ਆ ਗਿਆ ਕਿ ਮਸੀਤ ਪੂਰੇ ਆਬਾਦ, ਪੂਰੇ ਸੋਹਣੇ ਸਲੀਕੇ ਨਾਲ, ਸੋਹਣੇ ਤਰੀਕੇ ਨਾਲ ਆਬਾਦ, ਪੰਜ ਟਾਈਮ ਇੱਥੇ ਨਮਾਜ਼ ਹੁੰਦੀ ਹੈ। ਮੈਂ ਬਹੁਤ ਬੜਾ ਹੀ ਖੁਸ਼ਕਿਸਮਤ ਹਾਂ, ਮੇਰਾ ਨਗਰ ਬੜਾ ਭਾਗਾਂ ਵਾਲਾ ਹੈ ਕਿ ਇਸ ਮਸੀਤ ਦੇ ਵਿੱਚ ਪਹਿਲਾਂ ਸਾਡੇ ਪਿੰਡ ਦਾ ਪੁਰਾਣਾ ਸਕੂਲ ਸੀ, ਜਿੱਥੇ ਬਹੁਤ ਹੀ ਪੁਰਾਣੇ ਬਜ਼ੁਰਗ ਪਹਿਲਾਂ ਇੱਥੇ ਸਿੱਖਿਆ ਤਾਲੀਮ ਹਾਸਲ ਕਰਦੇ ਰਹੇ ਆ। ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਬਘੇਲ ਸਿੰਘ ਜੀ ਰਸਾਲਦਾਰ, ਪਟਿਆਲੇ ਦੀ ਰਿਆਸਤ ਵਿੱਚ ਉਹਨਾਂ ਦੇ ਪਿਤਾ ਸਰਦਾਰ ਜਸਮੇਲ, ਉਹਨਾਂ ਦੇ ਪੁੱਤਰ ਸਰਦਾਰ ਜਸਮੇਲ ਸਿੰਘ ਜੀ ਜੱਸਾ ਇਸ ਮਸੀਤ ਦੇ ਵਿੱਚ ਅਧਿਆਪਕ ਤੌਰ ਤੇ ਪੜ੍ਹਾਉਂਦੇ ਰਹੇ ਆ। ਸਾਡੇ ਨਗਰ ਦੇ ਕਾਫੀ ਲੋਕਾਂ ਨੇ ਉਹਨਾਂ ਤੋਂ ਤਾਲੀਮ ਲਈ ਹੋਊਗੀ। ਉਸ ਤੋਂ ਬਾਅਦ ਇਹ ਸਕੂਲ ਸ਼ਿਫਟ ਹੋ ਕੇ ਬਾਬਾ ਦਸੌਂਧਾ ਸਿੰਘ ਦੇ ਡੇਰੇ ਵਿੱਚ ਚਲਿਆ ਗਿਆ, ਜਿਹਨੂੰ ਆਪਾਂ ਚਿੜੀ ਸਾਹਿਬ ਦਾ ਡੇਰਾ ਵੀ ਕਹਿ ਦਿੰਦੇ ਆ। ਅੱਜ ਅਸੀਂ ਰਮਜਾਨ ਦੇ ਪਹਿਲੇ ਦਿਨ ਬਹੁਤ ਹੀ ਸਾਡੇ ਸਤਿਕਾਰਯੋਗ ਸਾਡੇ ਛੋਟੇ ਵੀਰ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਨੀਲਾ ਕਹਿੰਦੇ ਆ, ਨੀਲਾ ਨੰਬਰਦਾਰ, ਪੁੱਤਰ ਸਰਦਾਰ ਸੁਖਦੇਵ ਸਿੰਘ ਜੀ ਨੰਬਰਦਾਰ, ਪੋਤਰੇ ਸਰਦਾਰ ਲਾਲ ਸਿੰਘ ਜੀ ਨੰਬਰਦਾਰ, ਜਿਨ੍ਹਾਂ ਨੇ ਮੈਨੂੰ ਪਿੱਛੇ ਜਿਹੇ ਉਹ ਇੱਥੇ ਛੁੱਟੀ ਕੱਟਣ ਆਏ ਸੀ ਕੈਨੇਡਾ ਤੋਂ, ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਵੱਡੇ ਭਰਾ ਰਾਮੇ, ਇਸ ਮਸੀਤ ਦੇ ਵਿੱਚ ਵਾਲਪੇਪਰ ਦੀ ਸੇਵਾ ਮੈਂ ਕਰਵਾਊਂਗਾ, ਤੇ ਉਹ ਅੱਜ ਸਾਡੇ ਨਾਲ ਉਹ ਵਾਅਦਾ ਪੂਰਾ ਹੋਇਆ। ਸਾਡੇ ਬਹੁਤ ਹੀ ਸਤਿਕਾਰਯੋਗ ਉਹਨਾਂ ਦੇ ਦੋਸਤ, ਸਾਡੇ ਵੀ, ਮੇਰੇ ਵੀ ਛੋਟੇ ਭਰਾ ਸਰਦਾਰ ਹਰਭਜਨ ਸਿੰਘ ਜੀ ਸੋਨੀ, ਪੰਚਾਇਤ ਮੈਂਬਰ, ਉਹਨਾਂ ਨੇ ਸੇਵਾ ਪਹੁੰਚਾਈ, ਆਪਦੇ ਹੱਥੀਂ ਇਸ ਮਸੀਤ ਦੇ ਵਿੱਚ ਵਾਲਪੇਪਰ ਦੀ ਸੇਵਾ ਕਰਵਾਈ, ਜੋ ਤੁਸੀਂ ਦੇਖ ਰਹੇ ਹੋ। ਮੈਂ ਸਰਦਾਰ ਸਾਰੇ ਹੀ ਨੰਬਰਦਾਰ ਪਰਿਵਾਰ ਦਾ ਬਹੁਤ ਧੰਨਵਾਦੀ ਹਾਂ। ਇਸ ਮਸੀਤ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਰੇ ਨਗਰ ਨੇ ਮੇਰੇ ਨਾਲ ਬਹੁਤ ਵੱਧ ਚੜ੍ਹ ਕੇ ਬਾਬੇ ਫੱਕਰ ਸਾਹਿਬ ਦੀ ਮਜ਼ਾਰ ਦੀ ਤੇ ਇਸ ਮਸੀਤ ਦੀ ਸੇਵਾ ਵਿੱਚ ਕਿਸੇ ਪੱਖੋਂ ਕਸਰ ਨਹੀਂ ਛੱਡੀ।
ਤੇ ਆਸ ਕਰਦਾ ਵੀ ਅੱਗੇ ਤੋਂ ਵੀ ਇਸ ਮਸਜਿਦ ਦੇ ਵਿੱਚ ਵੱਧ ਤੇ ਜਗ੍ਹਾ ਦੇ ਵਿੱਚ ਮੇਰੇ ਨਾਲ ਵੱਧ ਚੜ੍ਹ ਕੇ ਸਾਥ ਦਿੰਦੇ ਰਹਿਣਗੇ। ਤੇ ਜਿਵੇਂ ਇੱਥੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਜੈਲਦਾਰ ਬੂਟਾ ਸਿੰਘ ਜੀ ਖੜੇ ਆ, ਇਹਨਾਂ ਨੇ ਜਦੋਂ ਮਸਜਿਦ ਸ਼ੁਰੂ ਹੋਈ ਉਦੋਂ ਦੋ ਕਮਰੇ ਪਾਉਣ ਦੇ ਵਿੱਚ, ਛੱਤਾਂ ਪਾਉਣ ਦੇ ਵਿੱਚ ਸਾਥ ਦਿੱਤਾ, ਬਾਅਦ 4-5 ਹਜ਼ਾਰ ਰੁਪਇਆ ਨਗਦ ਵੀ ਦਿੱਤਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਨਵਤੇਜ ਸਿੰਘ ਜੀ ਚੇਅਰਮੈਨ ਸਾਹਿਬ ਇਹ ਖੜੇ ਹਨ, ਇਹਨਾਂ ਨੇ ਵੀ, ਬਹਾਦਰ ਸਿੰਘ ਜੀ, ਮੇਰੇ ਛੋਟੇ ਵੀਰ ਲਵਲੀ ਜੀ ਤੇ ਮੇਰਾ ਬਹੁਤ ਹੀ ਸਤਿਕਾਰਯੋਗ ਸੁਪੁੱਤਰ ਗੁਰਜਿੰਦਰ ਸਿੰਘ ਜੀ ਪ੍ਰਿੰਸੀਪਲ, ਸਮੁੱਚੇ ਸਾਰੇ ਨਗਰ ਦਾ ਬਹੁਤ ਧੰਨਵਾਦੀ ਹਾਂ ਮੈਂ ਵੀ ਜਿਨ੍ਹਾਂ ਨੇ ਵੱਧ ਚੜ੍ਹ ਕੇ ਦੋਨਾਂ ਜਗ੍ਹਾ ਦੇ ਵਿੱਚ ਮੇਰਾ ਸਾਥ ਦਿੱਤਾ ਤੇ ਅੱਗੇ ਤੋਂ ਦਿੰਦੇ ਰਹਿਣਗੇ। ਅਸਲਾਮ ਅਲੈਕਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੀ ਬਹੁਤ ਹੀ ਪੁਰਾਣੀ ਜੋ ਪਿੰਡ ਮਸੀਤ ਬਣੀ ਹੋਈ ਆ, ਅਸੀਂ ਉਸ ਦੇ ਵਿੱਚ ਖੜੇ ਹੋਏ ਆ। ਤੇ ਅੱਜ ਜੋ ਰਮਜਾਨ ਮਹੀਨਾ ਚੱਲਿਆ ਸੀ, ਸਾਡੇ ਨਾਲ ਦਾਦਾ ਜੀ, ਕਾਜੀ ਜੀ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਇਹ ਜੋ ਨੀਲਾ ਆਪਣਾ ਦਾਦਾ ਜੀ ਨੇ ਦੱਸ ਹੀ ਦਿੱਤਾ ਵੀ ਜਿਹੜਾ ਵਾਲਪੇਪਰ ਦੀ ਸੇਵਾ ਗੁਰਪ੍ਰੀਤ ਸਿੰਘ ਨੀਲਾ ਜੋ ਕੈਨੇਡਾ ਦੇ ਵਿੱਚ ਰਹਿੰਦੇ ਆ, ਅਸੀਂ ਉਹਨਾਂ ਦਾ ਵੀ ਆਪਣੇ ਵੱਲੋਂ ਨਾਲ ਮੇਰੇ ਖੜੇ ਚਾਚਾ ਬੂਟਾ ਸਿੰਘ ਜੈਲਦਾਰ, ਨਵਤੇਜ ਸਿੰਘ ਲਵਲੀ ਤੇ ਹੋਰ ਆਪਣਾ ਛੋਟਾ ਵੀਰ, ਅਸੀਂ ਇਹਨਾਂ ਵੱਲੋਂ ਉਹਨਾਂ ਦਾ ਸਾਰੇ ਪਰਿਵਾਰ ਦਾ ਧੰਨਵਾਦ ਕਰਦੇ ਹਾਂ। ਅੱਗੇ ਪਹਿਲਾਂ ਵੀ ਉਹ ਪਿੰਡ ਦੇ ਵਿੱਚ ਜਿਹੜੇ ਸਾਂਝੇ ਕੰਮ ਚੱਲਦੇ ਆ, ਉਹਨਾਂ ਵਿੱਚ ਬਹੁਤ ਵੱਡਾ ਸਹਿਯੋਗ ਕਰਦੇ ਆ, ਅੱਗੇ ਤੋਂ ਵੀ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਾਬ ਸਾਰਿਆਂ ਨੂੰ, ਸਲਾਮ। ਸਾਡੇ ਪਿੰਡ ਧੂਰਕੋਟ ਰਣਸੀਂਹ ਵਿਖੇ ਜੋ ਪੁਰਾਣੀ ਮਸਜਿਦ ਹੈ, ਪਾਰਟੀਸ਼ਨ ਤੋਂ ਪਹਿਲਾਂ ਦੀ, ਉਸ ਮਸਜਿਦ ਵਿੱਚ ਸੇਵਾ ਕਰਵਾਈ ਸਾਡੇ ਪਿੰਡ ਦੇ ਨੀਲੇ ਵੀਰੇ ਨੇ, ਨੰਬਰਦਾਰ ਸਾਹਿਬ ਨੇ ਵਾਲਪੇਪਰ ਦੀ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਤੇ ਦੂਜੇ ਸਾਰੇ ਇਸਲਾਮ ਭਾਈਚਾਰੇ ਨੂੰ ਰਮਜਾਨ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਔਰ ਸਾਡੇ ਸਾਰਿਆਂ ਵੱਲੋਂ ਸਾਰੇ ਇਸਲਾਮ ਧਰਮ ਦੇ ਭਾਈਚਾਰੇ ਨੂੰ ਰਮਜਾਨ ਮਹੀਨੇ ਦੀਆਂ ਮੁਬਾਰਕਾਂ। ਡਾਕਟਰ ਨਵਤੇਜ ਸਿੰਘ ਜੀ, ਸਾਡੇ ਬਾਈ ਹਰਭਜਨ ਸਿੰਘ ਜੀ ਸੋਨੀ, ਸਾਡੇ ਵੀਰ ਰਾਮ ਸਿੰਘ ਜੀ, ਸਾਡੇ ਬਾਈ ਬੂਟਾ ਜੀ ਔਰ ਕਾਜੀ ਸਾਹਿਬ ਔਰ ਸਾਡਾ ਵੀਰ ਦਰਸ਼ਨ, ਸਾਰਿਆਂ ਦੇ ਵੱਲੋਂ, ਸਾਡੇ ਵੱਲੋਂ ਸਾਰੇ ਇਸਲਾਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਨੰਬਰਦਾਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੂੰ ਮੇਰੀ ਇੱਕੋ ਬੇਨਤੀ ਆ ਵੀ ਸਾਡੇ ਪਿੰਡ ਦੇ ਵਿੱਚ ਹਰ ਧਰਮ ਦੀ ਜਗ੍ਹਾ ਹੈ, ਮੰਦਿਰ ਵੀ ਆ, ਮਸਜਿਦ ਵੀ ਆ, ਗੁਰਦੁਆਰਾ ਵੀ ਆ। ਸਾਡਾ ਪਿੰਡ ਜਿਵੇਂ ਭਾਈਚਾਰੇ ਨਾਲ ਰਹਿੰਦਾ ਹੈ, ਸਾਰਾ ਸੰਸਾਰ, ਸਾਰਾ ਪੰਜਾਬ ਇਸੇ ਤਰ੍ਹਾਂ ਭਾਈਚਾਰੇ ਨਾਲ ਰਹੋ। ਇੱਕ ਵਾਰੀ ਫੇਰ ਪੂਰੇ ਇਸਲਾਮ ਧਰਮ ਨੂੰ, ਇਸਲਾਮ ਧਰਮ ਦੇ ਸਾਡੇ ਜਿੰਨੇ ਵੀ ਵਸਨੀਕ ਨੇ ਇੰਡੀਆ ਦੇ ਵਿੱਚ, ਪੂਰੇ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਸਾਡੇ ਵੱਲੋਂ ਰਮਜਾਨ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿ ਸ੍ਰੀ ਅਕਾਲ।